ਮੁਰਦਾਬਾਦ, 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 ਮੁਰਦਾਬਾਦ। ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ।
ਅਹ ਜੋ ਇਹਨਾਂ ਨੇ ਕਰਨਾ ਸੀ, ਜੋ ਸਾਰੇ ਪੰਜਾਬ 'ਚ ਕੀਤਾ, ਉਹੀ ਫਗਵਾੜੇ ਕੀਤਾ ਇਹਨਾਂ ਨੇ।
ਧੱਕਾਸ਼ਾਹੀ।
ਔਰ ਜਿਹੜੇ ਕਮਿਸ਼ਨਰ ਸਾਹਿਬ ਆ, ਉਹ ਓਥ ਚੁਕਾ ਕੇ ਪਿੱਛੋਂ ਦੀ ਭੱਜ ਗਏ ਔਰ ਇਹਨਾਂ ਨੇ ਆਪਣਾ ਹੀ ਪ੍ਰੈਜ਼ਾਈਡਿੰਗ ਜਿਹੜਾ ਅਫਸਰ ਅ, ਆਮ ਆਦਮੀ ਪਾਰਟੀ ਦਾ ਜਿਹੜਾ ਵਿੱਕੀ ਸੂਦ ਆ, ਉਹਨੂੰ ਲਾਇਆ ਤੇ ਉਹ ਆਮ ਆਦਮੀ ਪਾਰਟੀ ਦੇ ਬੰਦੇ ਉਹਦੇ ਖਿਲਾਫ ਨਾਅਰੇਬਾਜ਼ੀ ਕਰਕੇ ਵੀ ਇਹ ਜਿਹੜੀ ਮੀਟਿੰਗ ਇਹਨੂੰ ਭੰਗ ਕਰ ਦਿੱਤਾ ਜਾਵੇ।
ਇਹ ਸਾਰਾ ਏਜੰਡਾ ਸੀ ਇਹਨਾਂ ਦਾ ਪਹਿਲੇ ਰੈਡੀ ਕੀਤਾ।
ਇਹ ਸਾਰਾ ਗੇਮ ਪਲਾਨ ਪਹਿਲਾਂ ਤੋਂ ਤਿਆਰ ਸੀ?
ਬਿਲਕੁਲ ਗੇਮ ਪਲਾਨ ਸੀਗਾ ਇਹ। ਔਰ ਅ, ਜਿਹੜੇ ਕਮਿਸ਼ਨਰ ਸਾਹਿਬ ਆ, ਉਹ ਪਿੱਛੋਂ ਦੀ ਕੋਈ ਗੱਲ ਨਹੀਂ ਕੀਤੀ, ਪਿੱਛੋਂ ਦੀ ਭੱਜ ਗਏ।
ਕੀ ਕੀ ਜਿਹੜੀ ਰੂਲਿੰਗ ਪਾਰਟੀ ਨੇ ਵੀ ਜਿਹੜੇ ਤੁਸੀਂ ਮੈਜੋਰਿਟੀ ਸੀਗੇ, ਤੁਹਾਨੂੰ ਮੌਕਾ ਦਿੱਤਾ?
ਕਿਸੇ ਨੂੰ ਕੋਈ ਕਿਸੇ ਨੂੰ ਕੋਈ ਪੁੱਛਿਆ ਨਹੀਂ ਗਿਆ। ਔਰ ਪਿੱਛੋਂ ਦੀ ਮੈਂ ਤਾਂ ਤੁਹਾਨੂੰ ਦੱਸ ਰਿਹਾ ਵੀ ਐਡੇ ਜ਼ਿੰਮੇਵਾਰ ਅਫਸਰ ਅੱਜ ਓਥ ਚੁਕਾਈ ਆ ਸੰਵਿਧਾਨ ਦੀ ਵੀ, ਅ, ਸੰਵਿਧਾਨ ਦੇ ਸਾਨੂੰ ਚੁਣਿਆ ਔਰ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਇਹਨਾਂ ਨੇ।
ਹੂੰ
ਇਹ ਆ ਸਾਡੇ ਆਈਏਐਸ ਅਫਸਰ ਸਾਹਿਬ, ਜਿਹੜੇ ਕਮਿਸ਼ਨਰ ਸਾਹਿਬ ਲੱਗੇ ਹੋਏ ਸੀ, ਉਹ ਪਿੱਛੋਂ ਦੀ ਭੱਜ ਗਏ। ਸਾਡੇ ਫਗਵਾੜੇ ਨੇ ਕਾਂਗਰਸ ਪਾਰਟੀ ਨੂੰ ਮੈਂਡੇਟ ਦਿੱਤਾ, ਕਾਂਗਰਸ ਬੀਐਸਪੀ ਨੂੰ। ਔਰ ਮੈਂ ਇਸ ਗੱਲੋਂ ਹੈਰਾਨ ਆ ਵੀ ਲੋਕਾਂ ਦਾ ਫਤਵਾ ਇਹਨਾਂ ਨੂੰ ਮਨਜ਼ੂਰ ਨਹੀਂ, ਕਿਉਂਕਿ ਲੋਕ ਜਿਹੜੇ ਆ, ਸਭ ਤੋਂ ਵੱਡੀ ਅਦਾਲਤ ਲੋਕਾਂ ਦੀ ਆ, ਸਾਡੇ ਜਿਹੜੇ ਪਬਲਿਕ ਆ ਉਹਨਾਂ ਦੀ ਆ, ਔਰ ਉਹਨਾਂ ਨੂੰ ਇਹ ਮੰਨਦੇ ਨਹੀਂ। ਇਹ ਕਹਿੰਦੇ ਧੱਕੇ ਨਾਲ ਧੱਕੇ ਨਾਲ ਅਸੀਂ ਆਪਣਾ ਮੇਅਰ ਬਣਾਉਣਾ ਆ ਔਰ ਅੱਜ ਉਹ ਤੋਂ ਸਾਬਤ ਹੋ ਗਿਆ।
ਤੁਸੀਂ ਉੱਥੇ ਕੋਈ ਗੱਲ ਕੀਤੀ ਕਮਿਸ਼ਨਰ ਸਾਹਿਬ ਦੇ ਮੂਹਰੇ ਕਿ ਸਾਨੂੰ ਮੌਕਾ ਦਿਓ, ਸਾਨੂੰ ਆਪਣਾ ਮੇਅਰ?
ਅੱਜ ਬਹੁਤ ਬੋਲੇ, ਸਾਡੇ ਐਮਐਲਏ ਸਾਹਿਬ ਨੇ ਬਹੁਤ ਕਿਹਾ ਕਿ ਪ੍ਰੈਜ਼ਾਈਡਿੰਗ ਅਫਸਰ ਮੈਨੂੰ ਬਣਾਇਆ ਜਾਵੇ, ਇਹ ਆਮ ਆਦਮੀ ਪਾਰਟੀ ਦਾ ਪ੍ਰੈਜ਼ਾਈਡਿੰਗ ਅਫਸਰ ਬਣ ਨਹੀਂ ਸਕਦਾ। ਉਹਨਾਂ ਨੇ ਧੱਕੇ ਨਾਲ ਕਮਿਸ਼ਨਰ ਸਾਹਿਬ ਪਿੱਛੋਂ ਦੀ ਨਿਕਲ ਗਏ।
ਆਮ ਆਦਮੀ ਪਾਰਟੀ ਦਾ ਪ੍ਰੈਜ਼ਾਈਡਿੰਗ ਆਫੀਸਰ ਆਫੀਸ਼ੀਅਲੀ ਕਿਹਨੂੰ ਬਣਾਇਆ ਗਿਆ ਇਹਨਾਂ ਨੇ?
ਵਿੱਕੀ ਸੂਦ।
ਉਹਨੇ ਪ੍ਰਪੋਜ਼ ਕਿਹਨੂੰ ਕੀਤਾ?
ਕਿਸੇ ਨੂੰ ਵੀ ਨਹੀਂ ਪ੍ਰਪੋਜ਼ ਕੀਤਾ, ਚੜ੍ਹਦੇ ਉਹਦੇ ਨਾਰੇ ਸ਼ੁਰੂ ਕਰ ਦਿੱਤੇ ਇਹਨਾਂ ਨੇ। ਔਰ ਇਹ ਆਪੇ
ਆਪ ਹੀ ਆਪ ਹੀ ਨਾਰੇ ਲਗਾਣੇ ਸ਼ੁਰੂ ਕਰ
ਆਪ ਹੀ ਨਾਰੇ ਸ਼ੁਰੂ ਕਰਤੇ, ਪਲੈਨਿੰਗ ਸੀਗੀ ਇਹਨਾਂ ਦੀ ਪਹਿਲਾਂ ਤੋਂ।
ਆਪੇ ਆਮ ਆਦਮੀ ਪਾਰਟੀ ਦਾ ਜਿਹੜਾ ਅਹ, ਜਿਹੜੇ ਇਹਨਾਂ ਦੇ ਆਪਣੇ ਕਾਉਂਸਲਰ ਸੀ, ਉਹਨਾਂ ਨੇ ਇਹਦਾ ਇਹਦੇ ਬਾਰੇ ਅਹ, ਜਿਹੜਾ ਅਹ, ਗਲਤ ਸ਼ਬਦਾਵਲੀ ਜਾਣ ਕੇ ਬੋਲਣੀ ਸ਼ੁਰੂ ਕਰ ਦਿੱਤੀ ਔਰ ਕਮਿਸ਼ਨਰ ਸਾਹਿਬ ਨੇ ਇੰਨੀ ਕੁ ਗੱਲ ਸੁਣੀ ਆ ਔਰ ਪਿੱਛੋਂ ਉਹ ਗਾਇਬ ਹੋ ਗਏ।
ਇਹ ਸਾਰਾ ਮਾਮਲਾ ਹਾਈ ਕੋਰਟ ਦੀਆਂ ਡਾਇਰੈਕਸ਼ਨਸ ਤੇ ਹੋ ਰਿਹਾ ਸੀ। ਹੁਣ ਇਸ ਮਾਮਲੇ ਨੂੰ ਲੈ ਕੇ ਕਾਂਗਰਸ ਹਾਈ ਕੋਰਟ ਨੂੰ ਅਪਰੋਚ ਕਰੇਗੀ?
ਹਾਈ ਕੋਰਟ ਦੀਆਂ ਧੱਜੀਆਂ ਉਡਾਈਆਂ ਔਰ ਹਾਈ ਕੋਰਟ ਨੂੰ ਇਹਨਾਂ ਨਾ ਕੁਛ ਇਹ ਸਰਕਾਰ ਸਮਝਦੀ ਆ, ਕਿਉਂਕਿ ਕੋਰਟਾਂ ਦੇ ਵਿੱਚ ਇਹਨਾਂ ਨੇ ਦੇਖ ਲਿਆ ਵੀ ਕੋਰਟ ਨੂੰ ਕਿੱਦਾਂ ਅਸੀਂ ਗੁੰਮਰਾਹ ਕਰਨਾ। ਇੱਕ ਵੀਡੀਓਗ੍ਰਾਫੀ ਦਾ ਲਿਖਿਆ ਸੀ, ਕੋਈ ਵੀਡੀਓਗ੍ਰਾਫੀ ਨਹੀਂ ਅੰਦਰ ਹੋਈ। ਇੱਕ ਉਹ ਛੋਟਾ ਜਿਹਾ ਕੈਮਰਾ ਲੈ ਕੇ ਉਹ ਜਿਹੜੇ ਉਹ ਹਾਏ ਹਾਏ ਕਰਦੇ ਸੀ, ਉਹਨਾਂ ਵਾਲਾ ਹੀ ਲੈ ਕੇ ਉਹ ਘੁੰਮਦਾ ਸੀ। ਅਸੀਂ ਇੱਧਰ ਬੈਠੇ ਸੀ, ਕਹਿ ਕਹਿ ਪਏ ਇੱਧਰ ਸਾਡੇ ਬੰਦੇ ਦੇਖ, ਤੀਹ ਤੋਂ ਵੱਧ ਬੰਦੇ ਜਿਹੜੇ ਕਾਂਗਰਸ ਪਾਰਟੀ ਦੇ ਖੜੇ ਸੀ ਔਰ ਉਹਨਾਂ ਨੂੰ ਅ, ਬਗੈਰ ਅਣਗੌਲਿਆ ਕਰਕੇ ਪਿੱਛੋਂ ਦੀ ਜਿਹੜੀ ਇਹ ਸਰਕਾਰ ਦੇ ਨੁਮਾਇੰਦੇ ਭੱਜ ਗਏ।
ਉਸ ਬਾਅਦ ਤਾਂ ਕਹਿੰਦੇ ਜੇ ਹਾਲਾਤ ਠੀਕ ਨਹੀਂ ਹੈਗੇ। ਭਾਜੀ, ਮੇਰਾ ਫਰੇਮ ਖਰਾਬ ਹੁੰਦਾ ਪਿਆ ਭਾਜੀ। ਨਾ ਤਾਂ ਕੋਈ ਲੜਾਈ ਝਗੜਾ ਹੋਇਆ ਤੇ ਨਾ ਕਿਸੇ ਦਾ ਸਿਰ ਪਾਟਿਆ ਹੈਗਾ ਜੀ, ਨਾ ਕੋਈ ਹੱਥੋਂ ਹੱਥੀ ਜਾਂ ਇੱਕ ਦੂਜੇ ਨੂੰ ਪਿਆ ਹੋਵੇ ਜੀ, ਇਸ ਤਰ੍ਹਾਂ ਦੇ ਕੋਈ ਹਾਲਾਤ ਨਹੀਂ ਹੋਏ। ਚਾਹੇ ਜਿਹੜੀ ਸਰਕਾਰ ਆ, ਉਹਦੇ ਹਾਲਾਤ ਖਰਾਬ ਹੈਗੇ ਨੇ, ਠੀਕ ਹੈ ਨਾ? ਆਉਣ ਵਾਲੇ ਸਮੇਂ ਵਿੱਚ ਦੋ ਚਾਰ ਜਿਹੜੇ ਬੰਦੇ ਹੈਗੇ ਨੇ, ਉਹ ਵੀ ਭੱਜ ਜਾਣਗੇ। ਇਸ ਕਰਕੇ ਮੁਰਦਾਬਾਦ। ਕਰਾਉਣਾ ਹੀ ਪੈਣਾ, ਇਹ ਤਾਂ ਇਲੈਕਸ਼ਨ ਕਰਾਉਣੀ ਪੈਣੀ ਹੈਗੀ ਆ। ਔਰ ਮੈਂ ਤਾਂ ਇਹ ਫਗਵਾੜਾ ਵਾਸੀਆਂ ਦੀ, ਮੈਂ ਕਹੂੰਗਾ ਵੀ ਮਾੜੀ ਕਿਸਮਤ ਹੈਗੀ ਹੈ ਕਿ ਉਹਨਾਂ ਨੂੰ ਹੋਰ ਵੇਟ ਕਰਨਾ ਪਿਆ। ਔਰ ਲੋਕਾਂ ਨੇ, ਕਿਉਂਕਿ ਹਾਈ ਕੋਰਟ ਦੇ ਹੁਕਮਾਂ ਦੇ ਉੱਪਰ ਜਿਹੜੀ ਇਲੈਕਸ਼ਨ ਹੋਈ ਸੀ ਬਾਰਾਂ ਦਿਨ ਦੇ ਵਿੱਚ ਜੀ, ਔਰ ਅੱਜ ਮੇਰਾ ਖਿਆਲ ਲਗਭਗ ਲਾਈਏ ਤਾਂ ਆਪਾਂ ਅਹ, ਲਗਭਗ ਜਿਹੜਾ ਹੈਗਾ ਸਾ- ਮਹੀਨੇ, ਇੱਕ ਮਹੀਨੇ ਤੋਂ ਉੱਪਰ ਹੋ ਗਿਆ। ਬਾਰਾਂ ਦਿਨ ਦੇ ਵਿੱਚ ਇਲੈਕਸ਼ਨ ਤਾਂ ਹੋ ਸਕਦੀ ਹੈਗੀ ਆ, ਪਰ ਬਾਰਾਂ ਦਿਨ ਦੇ ਵਿੱਚ ਮੀਟਿੰਗ ਕਾਲ ਕਰਕੇ ਉਹਨੂੰ ਪ੍ਰਜ਼ਾਈਡ ਓਵਰ ਕਰਕੇ ਉਹਦੀ ਜਿਹੜੀ ਹੈਗੀ ਆ ਮੇਅਰ ਦੀ ਤੇ ਦੂਸਰੀ ਜਿਹੜੀ ਹੈਗੀ ਸਿਲੈਕਸ਼ਨ ਨਹੀਂ ਹੋ ਸਕਦੀ। ਇਸ ਕਰਕੇ ਇਹ ਗਵਰਨਮੈਂਟ ਜਿਹੜੀ ਇਸ ਤਰ੍ਹਾਂ ਦੀ ਹੈਗੀ ਆ, ਪੱਲੇ ਦੇ ਹੈ ਨਹੀਂਗਾ। ਆਉਣ ਵਾਲੇ ਜਿਵੇਂ ਜਿਵੇਂ ਦਿਨ ਕੱਟਣੇ ਆ, ਹੋਰ ਇਹ ਪੱਲੇ ਖਤਮ ਹੋਣਾ ਹੈਗਾ।
ਬਲਵਿੰਦਰ ਜੀ, ਗੱਲ ਕਰੀਏ ਭੋਗਪੁਰ ਦੇ ਵਿੱਚ ਵੀ ਚਾਰ ਦਿਨ ਪਹਿਲਾਂ ਪ੍ਰਧਾਨ ਚੁਣਿਆ ਜਾਣਾ ਸੀ, ਲੇਕਿਨ ਅੱਜ ਜਿਹੜੇ ਕਿ ਛੇ ਉੱਥੇ ਦੇ ਪਾਰਸ਼ਦ ਆਪ ਸ਼ਾਮਿਲ ਕਰਵਾ ਦਿੱਤੇ ਗਏ। ਲੱਗਦਾ ਕਿ ਕੋਈ ਪਾਰਟੀ ਇਹੋ ਜਿਹੀ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਕੋਈ ਪਲੈਨਿੰਗ ਕਰ ਰਹੀ ਹੈ ਸਰਕਾਰ ਵੱਲੋਂ?
ਇਹ ਤਾਂ ਸਰਕਾਰ ਹੀ ਦੱਸ ਸਕਦੀ, ਕਿਉਂਕਿ ਮਹੀਨਾ ਜ਼ੋਰ ਲਾਇਆ, ਹਜੇ ਤੱਕ ਤਾਂ ਹੋਇਆ ਨਹੀਂ ਹੋਏਗਾ। ਬਾਕੀ ਪਰਚੇ ਪੁਰਚੇ ਦਰਜ ਕਰਾਉਣੇ ਆ।
ਸਰ, ਇੱਕ ਇੱਕ ਕਲੈਰੀਫਾਈ ਕਰਨਾ ਚਾਹੁੰਦੇ, ਜਿਹੜੇ ਪ੍ਰੈਜ਼ਾਈਡਿੰਗ ਅਫਸਰ ਵਿੱਕੀ ਸੂਦ ਬਣਾਏ ਆ, ਅਹ, ਇਹ ਕਿਹਾ ਜਾ ਰਿਹਾ ਕਿ ਅੰਦਰ ਆਮ ਆਦਮੀ ਪਾਰਟੀ ਨੇ ਉਹਨਾਂ ਦਾ ਵਿਰੋਧ ਕਰਤਾ ਜਿਹੜੇ ਐਮਸੀ। ਇਹ ਇੱਕ ਬਹੁਤ ਵੱਡੀ ਗੱਲ ਖਾਸ ਨਜ਼ਰ ਆ ਰਹੀ ਹੈ।
ਬਹੁਤ ਵੱਡੇ ਉਹ ਤਾਂ ਡਰਾਮਾ ਸੀ। ਇਹ ਤਾਂ ਡਰਾਮਾ ਸੀਗਾ।
ਜੀ।
ਅਸੀਂ ਤਾਂ ਕਿਹਾ ਵੀ ਜੇ ਵੀ ਭੱਜ ਗਿਆ, ਹੁਣ ਉਹ ਭੱਜ ਗਿਆ, ਜਾਂ ਤੁਹਾਨੂੰ ਰੋਸ ਹੈ ਤਾਂ ਵਿੱਕੀ ਸੂਦ ਰੋਕ ਲਿਓ ਤੇ ਘਰ ਜਾ ਕੇ ਧਰਨਾ ਲਾ ਦਿਓ।
ਜੀ।
ਉਹ ਤਾਂ ਡਰਾਮਾ ਸੀਗਾ, ਉਹਨਾਂ ਨੇ ਪੋਸਟਪੋਨ ਕਰਾਉਣੀ ਸੀਗੀ।
ਅੰਦਰ ਜਿਹੜਾ ਕਾਰਨ ਕਿੰਨੇ ਦੱਸਿਆ ਤੇ ਕੀ ਕਾਰਨ ਕੀ ਦੱਸਿਆ?
ਕਾਰਨ ਕਿਸੇ ਨੇ ਨਹੀਂ ਦੱਸਿਆ। ਡਿਵੀਜ਼ਨਲ ਕਮਿਸ਼ਨਰ ਤਾਂ ਕੋਈ ਦੱਸ ਕੇ ਨਹੀਂ ਗਏ, ਬੋਲ ਕੇ ਨਹੀਂ ਗਏ। ਬੋਲ ਕੇ ਜਾਣਾ, ਦੱਸਣਾ ਚਾਹੀਦਾ। ਲਾਅ ਐਂਡ ਆਰਡਰ ਪ੍ਰੋਬਲਮ ਅਸੀਂ ਵੀ ਕਰਾਈਆਂ ਇਲੈਕਸ਼ਨ, ਇਦੋਂ ਟਫ ਕੰਡੀਸ਼ਨ ਦੇ ਵਿੱਚ ਕਰਾਈਆਂ। ਉਹ ਤਾਂ ਪੋਸਟਪੋਨ ਹੁੰਦੇ ਵੀ ਬਹੁਤ ਜ਼ਿਆਦਾ ਲੜਾਈ ਲੜਾਈ ਹੋ ਗਈ ਹੋਵੇ ਜਾਂ ਕੋਈ ਜਿਹੜਾ ਪ੍ਰੈਜ਼ਾਈਡਿੰਗ ਅਫਸਰ ਹੈਗਾ ਉਹ ਬਿਮਾਰ ਹੋ ਗਿਆ, ਉਹਨੇ ਰੋਕ ਕੇ ਨਹੀਂ ਆ ਸਕੇ। ਪਰ ਇੱਥੇ ਤਾਂ ਹੋਇਆ ਨਹੀਂ। ਬੜੇ ਪਿਆਰ ਨਾਲ ਨਾਅਰੇ ਲੱਗਦੇ ਸੀਗੇ। ਜਾਂ ਤਾਂ ਸਾਨੂੰ ਕਹਿੰਦੇ ਵੀ ਤੁਸੀਂ ਨਾਅਰੇ ਲਾ ਦਿਓ, ਫਿਰ ਤਾਂ ਨਾਅਰੇ ਲਾ ਕੇ ਦੱਸਦੇ ਆ।
ਕਾਂਗਰਸ ਦੀ ਕਾਂਗਰਸ ਦੀ ਕੀ ਰਣਨੀਤੀ ਰਹੂਗੀ ਹੁਣ, ਕਿਉਂਕਿ ਅਹਿਮ ਆ ਇਹ ਵੀ ਕੈਂਸਲ ਹੋ ਗਈ ਔਰ ਇਹ ਤਾਂ ਹੈ ਨਹੀਂ ਵੀ ਇੱਕਦਮ ਦੁਬਾਰਾ ਡੇਟ ਇਹਦੀ ਆ ਜਾਊਗੀ।
ਨਹੀਂ, ਨਾਰੇ ਕਾਂਗਰਸ ਵੱਲੋਂ ਲਗਾਏ ਗਏ ਸੀ ਕਿ ਆਪ ਵੱਲੋਂ ਸੀ?
ਕੀ ਰਣਨੀਤੀ ਰਹੂਗੀ?
ਅਗਲੀ ਤਰੀਕ ਦੱਸ ਕੇ ਗਏ ਹਨ ਡਿਵੀਜ਼ਨ ਕਮਿਸ਼ਨਰ?
ਅਸੀਂ ਕਿਉਂਕਿ ਅਹ, ਜਦੋਂ ਗਵਰਨਮੈਂਟ ਇਸ ਤਰ੍ਹਾਂ ਦਾ ਧੱਕਾ ਕਰਦੀ ਹੈ ਤਾਂ ਫਿਰ ਉਸ ਤੋਂ ਬਾਅਦ Honourable High and Court, High Punjab and Haryana High Court ਹੀ ਰਹਿ ਜਾਂਦਾ ਹੈਗਾ। ਉਹ ਅਸੀਂ ਪਹਿਲਾਂ ਵੀ ਉਸ ਤੋਂ ਜਿਹੜੀ ਇਲੈਕਸ਼ਨ ਹੋਈਆਂ ਸੀਗੀਆਂ, ਅਸੀਂ ਜਿਹੜਾ ਹੈਗਾ ਸੋਮਵਾਰ ਜਿਹੜਾ ਹੈਗਾ ਉੱਥੇ ਰਿਪੋਰਟ ਪੇਸ਼ ਕਰ ਦਾਂਗੇ ਵਿਆਹ ਹੋਈ ਹੈਗੀ ਆ।
ਪਰ ਕਾਰਨ ਸਪਸ਼ਟ ਨਹੀਂ ਹੋਇਆ ਹਲੇ ਟੈਕਨੀਕਲ, ਕਿਸ ਕਿਸ ਵਜ੍ਹਾ ਤੇ ਕੈਂਸਲ ਕੀਤਾ ਗਿਆ?
ਇਹ ਤਾਂ ਜਿਹੜੇ ਡਿਵੀਜ਼ਨ ਕਮਿਸ਼ਨ ਉਹੀ ਦੱਸ ਸਕਦੇ ਵੀ ਉੱਥੇ ਕੀ ਹੋ ਗਿਆ ਹੈਗਾ।
ਜੀ।
ਮੈਂ ਤਾਂ ਉਹਨਾਂ ਨੂੰ ਕਿਹਾ ਸੀਗਾ ਜੀ ਕਿ ਮੈਨੂੰ ਪ੍ਰਜ਼ਾਈਡ ਓਵਰ ਕਰਨ ਨੂੰ ਦਿਓ, ਤਾਂ ਮੈਂ ਜਿਹੜੇ ਪੰਜਾਹ ਸੱਠ ਪੁਲਿਸ ਦੇ ਬੰਦੇ ਹੈਗੇ ਆ, ਉਹਨਾਂ ਨੂੰ ਕਹੂੰਗਾ ਵੀ ਜਿਹੜੇ ਬੰਦੇ ਨਾਰੇ ਲਾਉਂਦੇ ਨੇ, ਚੱਕ ਕੇ ਬਾਹਰ ਛੱਡ ਦਿਓ।
ਜੀ।
ਅਸੀਂ ਇਹ ਬਥੇਰੀਆਂ ਇਲੈਕਸ਼ਨ ਕਰਾਈਆਂ ਤੋਂ ਟਫ ਕੰਡੀਸ਼ਨਸ ਕਰਾਈਆਂ ਹੈਗੀਆਂ, ਤਾਂ ਪੁਲਿਸ ਜਿਹੜੀ ਹੈਗੀ ਆ ਉਹ ਬਾਹਰ ਹੁੰਦੀ ਆ ਗੇਟ ਤੋਂ, ਨਾ ਕਿ ਅੰਦਰ ਹੁੰਦੀ ਹੈਗੀ ਆ। ਇੱਥੇ ਇਹਨਾਂ ਨੇ ਪੰਜਾਹ ਐਮਸੀ ਸੀ ਤਾਂ ਮੇਰਾ ਖਿਆਲ ਸੌ ਉੱਥੇ ਪੁਲਿਸ ਦਾ ਡਿਪਲੋਇਮੈਂਟ, ਕਿਹਦੇ ਹੁਕਮਾਂ ਨਾਲ ਡਿਪਲੋਇਮੈਂਟ ਹੋਇਆ, ਇਹ ਤਾਂ ਦੱਸਣਾ ਚਾਹੀਦਾ।
ਪਰ ਸਰ, ਪੰਜਾਬ ਹਰਿਆਣਾ ਹਾਈ ਕੋਰਟ ਜਿਹੜੀ ਸਿਵਲ ਰਿਟ ਪਟੀਸ਼ਨ ਸੀ, ਉਹ ਚ ਕਲੀਅਰ ਹੈਗਾ, ਇੱਕ ਤਾਂ ਫੇਅਰ ਹੋਵੇ, ਦੂਜੀ ਯਕੀਨੀ। ਉਹਨਾਂ ਕਿਹਾ ਯਕੀਨੀ ਬਣਾਓ ਵੀ ਇਲੈਕਸ਼ਨ ਹੋਣੀ ਚਾਹੀਦੀ ਹੈ।
ਉਹ ਅਸੀਂ ਅ, ਉਹੀ ਮੈਂ ਕਹਿ ਰਿਹਾ ਸੀ, ਮੰਡੇ ਅਸੀਂ ਇਹਦੀ ਸਟੇਟਸ ਰਿਪੋਰਟ ਪੇਸ਼ ਕਰਾਂਗੇ ਤੇ ਹਾਈ ਉਹ ਜੋ ਵੀ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਇਲੈਕਸ਼ਨ ਹੋਈ।
ਅਗਲੀ ਤਰੀਕ ਕੋਈ ਹਾਲੇ ਤੱਕ ਅਨਾਉਂਸ ਹੋਈ ਹੈ?
ਨਹੀਂ, ਅਗਲੀ ਦਿਨ ਤਾਂ ਹੋਣੇ ਨਹੀਂ ਆ। ਉਹ ਤਾਂ ਅੱਜ ਬੜੀ ਮੁਸ਼ਕਲ ਨਾਲ ਨਿਕਲ ਕੇ ਗਏ ਆ, ਭੱਜ ਕੇ, ਅਗਲੀ ਕਿੱਥੋਂ ਕਰ ਜਾਣਗੇ ਉਹ?
ਅਰੇ ਕਰ ਰਹੇ ਸੀਗੇ, ਉਹਨਾਂ ਨੇ ਇੱਕਦਮ ਕੀਤਾ, ਨਾਲੇ ਉਹਨਾਂ ਨੇ ਉਹਦੀ ਅਫਰ ਸ਼ੁਰੂ ਕਰਤੀ ਨਾਅਰੇਬਾਜ਼ੀ ਔਰ ਉਹਨੇ ਦੋ ਮਿੰਟਾਂ ਦੇ ਵਿੱਚ ਹੀ ਕਹਿ ਤਾ ਮੈਂ ਕਾਰਵਾਈ ਨੂੰ ਸਥਗਿਤ ਕਰ ਦਿੱਤਾ।
ਤੇ ਤੁਸੀਂ ਇਸ ਗੱਲ ਦੇ ਲਈ ਕੋਈ ਉੱਥੇ ਡਿਵੀਜ਼ਨਲ ਕਮਿਸ਼ਨਰ ਨੂੰ
ਸਰ, ਡਿਵੀਜ਼ਨ ਕਮਿਸ਼ਨਰ ਨੇ ਕੋਈ ਗੱਲ ਨਹੀਂ ਕੀਤੀ, ਨਾਲੇ ਉਹ ਭੱਜ ਕੇ ਬਾਹਰ ਚਲੇ ਗਏ।
ਨਹੀਂ, ਜਿਹੜਾ ਤੁਹਾਨੂੰ ਤੁਸੀਂ ਪ੍ਰੈਜ਼ਾਈਡਿੰਗ ਅਫਸਰ ਐਕਸੈਪਟ ਕੀਤਾ ਨਾ ਪਹਿਲਾਂ ਜਾ ਕੇ, ਰੂਲਿੰਗ ਰੂਲਿੰਗ ਗਵਰਨਮੈਂਟ ਦੇ ਪ੍ਰੈਜ਼ਾਈਡਿੰਗ ਅਫਸਰ ਸੀ ਨਾ?
ਉਹਨਾਂ ਨੇ ਕੀਤਾ, ਅਸੀਂ ਨਹੀਂ ਐਕਸੈਪਟ ਕੀਤਾ ਤੇ ਉਹਨਾਂ ਨੇ ਲਾਇਆ ਜੀ ਜਲੰਧਰ ਰੀਜਨਲ, ਜਿਹੜਾ ਡਿਵੀਜ਼ਨਲ ਕਮਿਸ਼ਨਰ ਹੁੰਦਾ ਉਹਨੇ ਹੀ ਚੁਣਾਵ ਕਰਾਉਣਾ। ਉਹ ਇੱਦਾਂ ਹੀ ਭੱਜ ਗਿਆ ਵੀ ਕਿਸੇ ਨੇ ਸਾਨੂੰ ਕੁਝ ਨਹੀਂ ਦੱਸਿਆ, ਨਾ ਹੀ ਸੰਬੋਧਿਤ ਕੀਤਾ, ਸਿਰਫ ਸਹੁੰ ਚੁਕਾਈ ਤੇ ਉਹਨਾਂ ਨੇ ਆ ਡਰਾਮਾ ਕੀਤਾ ਤੇ ਭੱਜ ਗਏ।
ਪੰਜਾਬ ਸਰਕਾਰ, ਪੰਜਾਬ ਸਰਕਾਰ।
ਮੈਂ ਥੋੜੀ ਸਾਨੂੰ ਤੇ ਨਹੀਂ ਆਉਂਦਾ ਬੰਦੇ ਆਪ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪਾਰਟੀ ਚੋਰ ਹੈ। ਮੁਰਦਾਬਾਦ।